ਕਤਲ ਤੋਂ ਪਹਿਲਾਂ ਕਮਲ ਕੌਰ ਦੇ ਨਾਲ ਜ਼ਬਰ ਜਨਾਹ ਕੀਤਾ ਗਿਆ, ਯਾਨੀ ਕਿ ਬਲਾਤਕਾਰ ਕੀਤਾ ਗਿਆ। ਇਹ ਦੋਸ਼ ਕਿਸੇ ਹੋਰ ਨੇ ਨਹੀਂ ਬਲਕਿ ਗਿਆਨੀ ਬੂਟਾ ਸਿੰਘ ਨੇ ਲਗਾ ਦਿੱਤੇ ਨੇ। ਗਿਆਨੀ ਬੂਟਾ ਸਿੰਘ ਨੇ ਅੰਮ੍ਰਿਤਪਾਲ ਮਹਿਰੋਂ ਅਤੇ ਉਸ ਦੇ ਸਾਥੀਆਂ ਦੇ ਉੱਤੇ ਗੰਭੀਰ ਦੋਸ਼ ਲਗਾਏ ਨੇ। ਇੱਥੋਂ ਤੱਕ ਆਖ ਦਿੱਤਾ ਹੈ ਕਿ ਕੌਮ ਨੂੰ ਕਲੰਕਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅੰਮ੍ਰਿਤਪਾਲ ਮਹਿਰੋਂ ਅਤੇ ਉਸ ਦੇ ਸਾਥੀਆਂ ਦੇ ਵੱਲੋਂ ਕਮਲ ਕੌਰ ਦਾ ਕਤਲ ਕਰਨ ਤੋਂ ਪਹਿਲਾਂ ਉਸ ਨਾਲ ਬਲਾਤਕਾਰ ਕੀਤਾ ਗਿਆ। ਇਹ ਦੋਸ਼ ਗਿਆਨੀ ਬੂਟਾ ਸਿੰਘ ਨੇ ਸਾਫ਼ ਤੌਰ ਤੇ ਲਗਾ ਦਿੱਤੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਖਾਲਸਾ ਯਾਨੀ ਕਿ ਸਿੱਖ ਕਦੇ ਔਰਤ, ਬੱਚੇ ਅਤੇ ਨਿਹੱਥਿਆਂ ਤੇ ਵਾਰ ਨਹੀਂ ਕਰਦਾ, ਪਰ ਇਸ ਦੇ ਬਾਵਜੂਦ ਵੀ ਕਮਰ ਕਸੇ ਦੇ ਨਾਲ ਕਮਲ ਕੌਰ ਦਾ ਕਤਲ ਕਰ ਦਿੱਤਾ ਗਿਆ ਅਤੇ ਉਸ ਦਾ ਬਲਾਤਕਾਰ ਕੀਤਾ ਗਿਆ। ਇਹ ਦੋਸ਼ ਲਗਾਏ ਗਏ ਨੇ। ਹਾਲਾਂਕਿ ਇਹਨਾਂ ਦੋਸ਼ਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਪੁਲਿਸ ਪੜਤਾਲ ਦਾ ਵਿਸ਼ਾ ਹੈ। ਪੋਸਟਮਾਰਟਮ ਰਿਪੋਰਟ ਦੱਸੇਗੀ ਕਿ ਆਖਿਰ ਕੀ ਹੋਇਆ, ਪੁਲਿਸ ਨੇ ਕੀ ਇਨਵੈਸਟੀਗੇਸ਼ਨ ਕੀਤੀ ਹੈ ਇਸ ਮਾਮਲੇ ਦੇ ਵਿੱਚ, ਉਸ ਤੋਂ ਬਾਅਦ ਹੀ ਸਥਿਤੀ ਸਪਸ਼ਟ ਹੋਵੇਗੀ। ਪਰ ਗਿਆਨੀ ਬੂਟਾ ਸਿੰਘ ਦੇ ਇਲਜ਼ਾਮਾਂ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇੱਕ ਵਾਰ ਫਿਰ ਤੋਂ ਸਵਾਲਾਂ ਦੇ ਘੇਰੇ ਵਿੱਚ ਖੜਾ ਕੀਤਾ। ਹਾਲਾਂਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਅਸ਼ਲੀਲ ਸਮੱਗਰੀ ਕਰਕੇ ਅਸੀਂ ਉਸ ਨੂੰ ਮੌਤ ਦੇ ਘਾਟ ਉਤਾਰਿਆ, ਯਾਨੀ ਕਿ ਇਹ ਕਦਮ ਚੁੱਕਿਆ। ਅਸ਼ਲੀਲ ਸਮੱਗਰੀ ਪੰਜਾਬ 'ਚ ਨਹੀਂ ਚੱਲਣ ਦੇਵਾਂਗੇ। ਪੰਜਾਬ ਦੇ ਵਿੱਚ ਧੀਆਂ ਭੈਣਾਂ ਨੇ, ਹਰ ਕਿਸੇ ਦੀ ਇੱਜ਼ਤ ਹੈ, ਸੋ ਇਸ ਨੂੰ ਮੁੱਖ ਰੱਖਦੇ ਹੋਏ ਇਹ ਕਦਮ ਚੁੱਕਿਆ ਗਿਆ। ਹੋਰਾਂ ਨੂੰ ਵੀ ਚੇਤਾਵਨੀ ਅੰਮ੍ਰਿਤਪਾਲ ਮਹਿਰੋਂ ਲਗਾਤਾਰ ਦੇ ਰਹੇ ਨੇ ਕਿ ਪੰਜਾਬ 'ਚ ਕਿਸੇ ਤਰ੍ਹਾਂ ਦੀ ਵੀ ਅਸ਼ਲੀਲਤਾ ਫੈਲਾਉਣ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾਵੇਗੀ। ਪਰ ਦੂਜੇ ਪਾਸੇ ਗਿਆਨੀ ਬੂਟਾ ਸਿੰਘ ਨੇ ਅੰਮ੍ਰਿਤਪਾਲ ਮਹਿਰੋਂ ਤੇ ਹੀ ਗੰਭੀਰ ਦੋਸ਼ ਲਗਾ ਦਿੱਤੇ ਨੇ। ਹਾਲਾਂਕਿ ਅਸੀਂ ਇਹ ਨਹੀਂ ਕਹਿ ਰਹੇ ਕਿ ਇਹ ਦੋਸ਼ ਸਹੀ ਨੇ, ਪਰ ਇਹ ਦੋਸ਼ਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਪੁਲਿਸ ਪੜਤਾਲ ਕਰੇਗੀ। ਅੰਮ੍ਰਿਤਪਾਲ ਮਹਿਰੋਂ ਇਸ ਉੱਤੇ ਕੀ ਸਪਸ਼ਟੀਕਰਨ ਦਿੰਦੇ ਨੇ, ਉਹ ਜ਼ਰੂਰ ਦੇਖਣਾ ਹੋਵੇਗਾ, ਕਿਉਂਕਿ ਅੰਮ੍ਰਿਤਪਾਲ ਮਹਿਰੋਂ ਤਾਂ ਪਹਿਲਾਂ ਹੀ ਹਰ ਕਿਸੇ ਨੂੰ ਭੈਣ ਭੈਣ ਕਹਿ ਕੇ ਸੰਬੋਧਨ ਕਰਦੇ ਨੇ ਅਤੇ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਉਹ ਮਦਦ ਕਰਦੇ ਵੀ ਨਜ਼ਰ ਆਉਂਦੇ ਨੇ, ਜਿੱਥੇ ਲੋੜਵੰਦ ਹੁੰਦੀਆਂ ਨੇ ਕੁੜੀਆਂ, ਜਿਨ੍ਹਾਂ ਦੇ ਉੱਤੇ ਮੁਸੀਬਤ ਪੈਂਦੀ ਹੈ। ਕਈ ਵਾਰ ਵੀਡੀਓਜ਼ ਵੀ ਦੇਖੀਆਂ ਨੇ। ਪਰ ਬੂਟਾ ਸਿੰਘ ਦੇ ਇਲਜ਼ਾਮਾਂ 'ਚ ਕਿੰਨੀ ਕੁ ਸੱਚਾਈ ਹੈ, ਕਿ ਬੂਟਾ ਸਿੰਘ ਦੇ ਇਲਜ਼ਾਮ ਝੂਠੇ ਨੇ ਜਾਂ ਸੱਚੇ ਨੇ, ਇਹ ਸਭ ਕੁਝ ਕਹਿਣਾ ਸਹੀ ਨਹੀਂ ਹੈ, ਪਰ ਇਹ ਸਭ ਕੁਝ ਪੜਤਾਲ ਦਾ ਵਿਸ਼ਾ ਹੈ। ਪੁਲਿਸ ਪੜਤਾਲ ਕਰੇਗੀ, ਅੰਮ੍ਰਿਤਪਾਲ ਮਹਿਰੋਂ ਸਪਸ਼ਟੀਕਰਨ ਦੇਣਗੇ, ਉਸ ਤੋਂ ਬਾਅਦ ਹੀ ਸਥਿਤੀ ਸਪਸ਼ਟ ਹੋਵੇਗੀ ਕਿ ਆਖਿਰ ਕਿੰਨੀ ਕੁ ਸੱਚਾਈ ਹੈ ਇਸ ਪਿੱਛੇ। ਪਰ ਗਿਆਨੀ ਬੂਟਾ ਸਿੰਘ ਨੇ ਇੱਕ ਵਾਰ ਫਿਰ ਤੋਂ ਨਵੀਂ ਚਰਚਾ ਛੇੜ ਦਿੱਤੀ ਹੈ ਕਿ ਕਮਲ ਕੌਰ ਦਾ ਬਲਾਤਕਾਰ ਹੋਇਆ, ਉਸ ਤੋਂ ਬਾਅਦ ਕਤਲ ਕੀਤਾ ਗਿਆ। ਇਹ ਦੋਸ਼ਾਂ 'ਚ ਕਿੰਨੀ ਕੁ ਸੱਚਾਈ ਹੈ, ਇਹ ਪੁਲਿਸ ਪੜਤਾਲ ਦਾ ਵਿਸ਼ਾ ਹੈ, ਪਰ ਜੋ ਦੋਸ਼ ਲਗਾਏ ਗਏ ਨੇ, ਅਸੀਂ ਉਸ ਦੇ ਆਧਾਰ ਤੇ ਤੁਹਾਡੇ ਤੱਕ ਇਹ ਖਬਰ ਹੈ ਜਿਹੜੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।